ਉਸ ਬਾਬੇ ਸ਼ਬਦ ਨੇ ਤੇ ਬਾਈ ਗੱਦੀਆਂ ਲਵਾਤੀਆਂ। ਬਾਬਾ ਸ਼ਬਦ ਦਾ ਹੀ ਭੁਲੇਖਾ ਪਿਆ ਨਾ, ਤੇ ਉਹਨਾਂ ਕਿਹਾ ਵੀ ਬਾਬਾ ਦੇ ਕੋਈ ਵੀ ਹੋ ਸਕਦਾ, ਜਿਹੜਾ ਮਰਜ਼ੀ ਗੱਦੀ ਲਾ ਕੇ ਬਹਿ ਜਾਏ। ਧੀਰਮਲ ਵੀ ਬੈਠ ਗਿਆ। ਪਰ ਜਦੋਂ ਗੁਰਸਿੱਖ ਸਿੱਖੀ ਨੂੰ ਕਮਾਉਣ ਵਾਲਾ ਆਉਂਦਾ ਹੈ, ਉਹਦਾ ਮੱਥਾ ਠਣਕ ਜਾਂਦਾ ਵੀ ਇਹਨਾਂ ਬਾਈਆਂ ਚੋਂ ਇੱਕ ਵੀ ਨਹੀਂ ਦਿਸਦਾ, ਕਿਉਂਕਿ ਜਿਹੜਾ ਸੱਚਾ ਸਤਿਗੁਰੂ ਹੁੰਦਾ ਨਾ, ਉਹਨੂੰ ਉਹਦੇ ਤਾਂ ਦੀਦਾਰ ਕਰਕੇ ਤਨ ਮਨ ਖਿੜ ਜਾਂਦਾ ਹੈ। ਅੰਦਰ ਸੱਚਾ ਨੇਹ ਲਾਇਆ ਪ੍ਰੀਤਮ ਆਪਣੇ, ਤਨ ਮਨ ਹੋਏ ਨਿਹਾਲ ਜਾਂ ਗੁਰ ਦੇਖਾ। ਉੱਥੇ ਤੇ ਤਨ ਮਨ ਖਿੜ ਜਾਂਦਾ ਹੈ, ਪਰ ਇਹਨਾਂ ਬਾਈਆਂ ਦੇ ਮੱਥੇ ਦੇਖ ਕੇ ਤੇ ਮਨ ਨਹੀਂ ਖਿੜਦਾ, ਨਾ ਤਨ ਖਿੜਿਆ ਨਾ ਮਨ ਖਿੜਿਆ। ਫਿਰ ਜਿਹੜੇ ਜਿਨ੍ਹਾਂ ਨੂੰ ਬਾਬਾ ਸ਼ਬਦ ਦਾ ਭਰਮ ਭੁਲੇਖਾ ਪਿਆ ਸੀ, ਉਹਨਾਂ ਦੇ ਭਰਮ ਨੂੰ ਦੂਰ ਕਰਨ ਲਈ ਹਰ ਇੱਕ ਦੇ ਅੱਗੇ ਪੰਜ ਪੰਜ ਮੋਹਰਾਂ ਰੱਖ ਦਿੱਤੀਆਂ ਤੇ ਦੇਖਿਆ ਵੀ ਇਹ ਦੁਨਿਆਵੀ ਆਸ਼ੀਰਵਾਦ ਦੇਣ ਵਾਲੇ ਹੀ ਨੇ। ਇਹ ਦੁਨਿਆਵੀ ਆਸ਼ੀਰਵਾਦ, ਲੰਬੀਆਂ ਉਮਰਾਂ ਦੇ ਅਸੀਸ ਆਸ਼ੀਰਵਾਦ ਦੇਣ ਵਾਲੇ ਹੀ ਆ, ਕਿਉਂਕਿ ਸਤਿਗੁਰੂ ਦੇ ਦਰ ਤੇ ਤਾਂ ਕੀ ਮਿਲਦਾ? ਦੇਹ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ। ਇੱਥੇ ਤਾਂ ਮਿਲਦਾ ਪੂਤਾ ਮਾਤਾ ਕੀ ਅਸੀਸ, ਨਿਮਖ ਨਾ ਬਿਸਰੋ ਤੁਮ ਕੋ ਹਰ ਹਰ ਸਦਾ ਭਜੋ ਜਗਦੀਸ਼। ਪਰ ਇਹਨਾਂ ਬਾਈਆਂ ਵਿੱਚੋਂ ਕਿਸੇ ਨੇ ਅਸੀਸ ਨਹੀਂ ਦਿੱਤੀ ਏ, ਬਾਈਆਂ ਵਿੱਚੋਂ ਕਿਸੇ ਦੇ ਮੁਖ ਚੋਂ ਨਹੀਂ ਨਿਕਲਿਆ ਕਿ ਨਿਮਖ ਨਾ ਬਿਸਰੋ ਤੁਮ ਕੋ ਹਰ ਹਰ। ਦੁਨਿਆਵੀ ਅਸੀਸਾਂ ਬਹੁਤ ਮਿਲੀਆਂ, ਫਿਰ ਸਮਝ ਆਈ ਵੀ ਨਹੀਂ, ਇਹਨਾਂ ਬਾਈਆਂ ਚੋਂ।